ਰਾਜਵੀਰ ਜਵੰਦਾ ਦੇ ਜਾਣ ਨਾਲ ਜਿੱਥੇ ਉਸ ਦੇ ਪਰਿਵਾਰ ਨੂੰ ਕਮੀ ਮਹਿਸੂਸ ਹੋ ਰਹੀ ਆ, ਉੱਥੇ ਨਾਲ ਦੀ ਨਾਲ ਸਿਨੇਮਾ ਜਗਤ ਨੂੰ ਤੇ ਸੰਗੀਤ ਇੰਡਸਟਰੀ ਨੂੰ ਵੀ ਰਾਜਵੀਰ ਜਵੰਦਾ ਦੀ ਕਮੀ ਬੜੀ ਮਹਿਸੂਸ ਹੋ ਰਹੀ ਆ। ਆਪਾਂ ਸਾਰਿਆਂ ਨੂੰ ਪਤਾ, ਅਠਾਈ ਨਵੰਬਰ ਨੂੰ ਰਾਜਵੀਰ ਜਵੰਦਾ ਦੀ ਫਿਲਮ ਯਮਲਾ ਸਿਨੇਮੇ ਘਰਾਂ ਵਿੱਚ ਲੱਗਣ ਜਾ ਰਹੀ ਆ ਤੇ ਇਸ ਫਿਲਮ ਦਾ ਸਾਰੇ ਹੀ ਕਲਾਕਾਰਾਂ ਨੂੰ ਤੇ ਸਾਰੇ ਜੋ ਰਾਜਵੀਰ ਜਵੰਦੇ ਦੇ ਚਾਹਣ ਵਾਲੇ ਆ, ਸਾਰੇ ਹੀ ਇਸ ਫਿਲਮ ਨੂੰ ਬੇਸਬਰੀ ਨਾਲ ਉਡੀਕ ਰਹੇ ਆ ਕਿ ਕਦੋਂ ਉਹ ਸਿਨੇਮੇ ਘਰਾਂ ਵਿੱਚ ਜਾਣ ਤੇ ਆਪਣੇ ਪਿਆਰੇ ਰਾਜਵੀਰ ਜਵੰਦਾ ਨੂੰ ਵੇਖਣ, ਕਿਉਂਕਿ ਉਸ ਸਮੇਂ ਜਦੋਂ ਮੂਵੀ ਵੇਖਣਗੇ ਇਹ ਮਹਿਸੂਸ ਹੋਵੇਗਾ ਕਿ ਰਾਜਵੀਰ ਜਵੰਦਾ ਸਾਡੇ ਵਿਚਕਾਰ ਆ। ਜਿਵੇਂ ਰਾਜਵੀਰ ਜਵੰਦੇ ਦੀ ਛੋਟੀ ਬੱਚੀ ਨੇ ਕਿਹਾ ਸੀ ਕਿ ਜਦੋਂ ਉਹ ਟ੍ਰੇਲਰ ਦੇਖ ਰਹੀ ਸੀ ਤਾਂ ਇੰਝ ਲੱਗਦਾ ਸੀ ਕਿ ਸਕਰੀਨ ਦੇ ਵਿੱਚੋਂ ਉਸਦੇ ਪਾਪਾ ਬਾਹਰ ਆ ਕੇ ਉਸ ਨਾਲ ਗੱਲਾਂ ਕਰਨਗੇ। ਉਸੇ ਹੀ ਤਰ੍ਹਾਂ ਜਦੋਂ ਰਾਜਵੀਰ ਜਵੰਦੇ ਨੂੰ ਚਾਹਣ ਵਾਲੇ ਇਹ ਜਾ ਕੇ ਫਿਲਮ ਦੇਖਣਗੇ ਤਾਂ ਇੰਝ ਲੱਗੇਗਾ ਕਿ ਰਾਜਵੀਰ ਜਵੰਦਾ ਹੁਣੇ ਹੀ ਆ ਕੇ ਸਿਨੇਮੇ ਵਿੱਚ ਉਹਨਾਂ ਨਾਲ ਫਿਲਮ ਵੇਖੇਗਾ, ਜਾਂ ਬਾਹਰ ਨਿਕਲਦੇ ਸਾਰ ਹੀ ਰਾਜਵੀਰ ਜਵੰਦਾ ਸ਼ਾਇਦ ਉਹਨਾਂ ਨੂੰ ਕਿਤੇ ਰਸਤੇ ਦੇ ਵਿੱਚ ਜਾਂ ਸਿਨੇਮੇ ਦੇ ਬਾਹਰ ਕਿਤੇ ਉਹਨਾਂ ਨੂੰ ਮਿਲੇਗਾ, ਕਿਉਂਕਿ ਉਸ ਤਰ੍ਹਾਂ ਉਸ ਸਮੇਂ ਇੰਝ ਲੱਗੇਗਾ ਕਿ ਜਿਵੇਂ ਰਾਜਵੀਰ ਜਵੰਦਾ ਸਾਡੇ ਵਿਚਕਾਰ ਆ, ਉਹ ਦੁਨੀਆ ਤੋਂ ਕਿਤੇ ਨਹੀਂ ਗਿਆ, ਉਹ ਬਸ ਕਿਤੇ ਛੁੱਟੀ ਕੱਟਣ ਗਿਆ ਸੀ ਤੇ ਜਿੱਥੋਂ ਹੁਣ ਅਸੀਂ ਜਦੋਂ ਬਾਹਰ ਜਾਵਾਂਗੇ ਤੇ ਉਹ ਸਾਨੂੰ ਮਿਲੇਗਾ। ਜਦੋਂ ਅਸੀਂ ਉਸਦੇ ਘਰ ਜਾਵਾਂਗੇ ਸ਼ਾਇਦ ਉਹ ਘਰ ਹੋਵੇਗਾ, ਕਿਉਂਕਿ ਜਦੋਂ ਅਸੀਂ ਕੋਈ ਸਿਨੇਮੇ ਘਰਾਂ ਵਿੱਚ ਫਿਲਮ ਵੇਖਦੇ ਹਾਂ ਤਾਂ ਸਾਨੂੰ ਇੰਝ ਲੱਗਦਾ ਹੁੰਦਾ ਜਿਵੇਂ ਉਹ ਸਾਡੀ ਜ਼ਿੰਦਗੀ ਦੇ ਵਿੱਚ ਹੋਵੇ, ਉਹ ਸੱਚਾਈ ਹੋਵੇ, ਉਹ ਜ਼ਿੰਦਗੀ ਦਾ ਇੱਕ ਸੱਚਾ ਪੱਖ ਹੋਵੇ। ਤਾਂ ਹੀ ਜਦੋਂ ਕੋਈ ਸਟ੍ਰੈਸ 'ਚ ਹੁੰਦਾ, ਕਿਹਾ ਜਾਂਦਾ ਤੁਸੀਂ ਕੋਈ ਫਿਲਮ ਦੇਖ ਲਓ, ਤੁਹਾਡਾ ਜੋ ਸਟ੍ਰੈਸ ਆ ਉਹ ਦੂਰ ਹੋ ਜਾਵੇਗਾ। ਤੁਹਾਨੂੰ ਕੋਈ ਦੁੱਖ ਹੈ, ਤੁਸੀਂ ਫਿਲਮ ਵੇਖ ਲਓ, ਤੁਹਾਡੇ ਦੁੱਖ ਦਾ ਦਰਦ ਥੋੜ੍ਹਾ ਘੱਟ ਹੋ ਜਾਏਗਾ, ਕਿਉਂਕਿ ਉਹ ਸਾਡੇ ਇਮੋਸ਼ਨਲ ਸਾਡੇ ਨਾਲ ਅਟੈਚ ਹੁੰਦੀ ਆ। ਤਾਂ ਕਰਕੇ ਫਿਲਮਾਂ ਸਾਰੇ ਇੰਨਾ ਦੇਖਦੇ ਆ ਅਤੇ ਜਿਸ ਦੀਆਂ ਫਿਲਮਾਂ ਵਧੀਆ ਹੁੰਦੀਆਂ ਉਸ ਕਲਾਕਾਰ ਨੂੰ, ਉਸ ਐਕਟਰ ਨੂੰ ਦੁਨੀਆ ਇੰਨਾ ਪਿਆਰ ਕਰਦੀ ਆ, ਉਸ ਨੂੰ ਇੱਕ ਸੱਚਾ ਹੀਰੋ ਮੰਨਦੀ ਆ, ਉਸ ਨੂੰ ਹੀਰੋ ਦੇ ਤੌਰ 'ਤੇ ਵੇਖਦੀ ਆ। ਤਾਂ ਹੀ ਲੋਕ ਜੋ ਵੱਡੇ ਵੱਡੇ ਐਕਟਰਾਂ ਦੀਆਂ ਫਿਲਮਾਂ ਵੇਖਦੇ ਆ, ਉਹਨਾਂ ਨੂੰ ਸ਼ਾਇਦ ਇੰਝ ਹੀ ਲੱਗਦਾ ਕਿ ਇਹ ਲੋਕਾਂ ਦੀ ਇੰਝ ਹੀ ਜਾਨ ਬਚਾਉਂਦੇ ਆ, ਇਹ ਇੰਝ ਹੀ ਇਹਨਾਂ ਇਹ ਜ਼ਿੰਦਗੀ ਦੇ ਵਿੱਚ ਰਹਿੰਦੇ ਆ, ਇਹ ਇੰਨੇ ਤਾਕਤਵਰ ਹੁੰਦੇ ਆ, ਤਾਂ ਕਿਉਂਕਿ ਉਹਨਾਂ ਨੂੰ ਮਹਿਸੂਸ ਹੋਣ ਲੱਗ ਜਾਂਦਾ ਵੀ ਉਹਨਾਂ ਦੀ ਰੀਅਲ ਜ਼ਿੰਦਗੀ ਵੀ ਇੱਦਾਂ। ਤਾਂ ਹੀ ਇਹ ਕਿਹਾ ਜਾਂਦਾ ਹੁਣ ਵਾਰ-ਵਾਰ ਜਦੋਂ ਰਾਜਵੀਰ ਜਵੰਦੇ ਦੀ ਫਿਲਮ ਵੇਖੀ ਤਾਂ ਇੰਝ ਲੱਗੇਗਾ ਉਹ ਸਾਡੇ ਵਿਚਕਾਰ ਹੀ ਆ, ਉਹ ਕਿਤੇ ਨਹੀਂ ਗਿਆ, ਉਹ ਬਸ ਆਪਣੇ ਪਰਿਵਾਰ ਦੇ ਵਿੱਚ ਆਪਣੇ ਬੱਚਿਆਂ ਦੇ ਕੋਲ ਹੋਵੇਗਾ। ਅਤੇ ਹੁਣ ਇਹ ਆਸ ਲਗਾਈ ਜਾ ਰਹੀ ਆ, ਆਪਾਂ ਜਿਸ ਤਰ੍ਹਾਂ ਵੇਖਿਆ ਟ੍ਰੇਲਰ ਲਾਂਚ ਮੌਕੇ ਸਾਰੇ ਕਲਾਕਾਰ ਉੱਥੇ ਪਹੁੰਚੇ, ਸਾਰੇ ਕਲਾਕਾਰ ਇੱਕ ਮੰਚ 'ਤੇ ਇਕੱਠੇ ਹੋਏ, ਅਤੇ ਹੁਣ ਇਹ ਵੀ ਕਿਹਾ ਜਾ ਰਿਹਾ ਕਿ ਜਦੋਂ ਕਿਤੇ ਫਿਲਮ ਦਾ ਪਹਿਲਾ ਸ਼ੋਅ ਲੱਗੇਗਾ ਕਿਸੇ ਵੱਡੇ ਸ਼ਹਿਰ ਦੇ ਵਿੱਚ ਤਾਂ ਸਾਰੇ ਕਲਾਕਾਰ ਇੱਕੋ ਸਿਨੇਮੇ ਦੇ ਵਿੱਚ ਇਕੱਠੇ ਬੈਠ ਕੇ ਫਿਲਮ ਵੇਖਣਗੇ ਅਤੇ ਰਾਜਵੀਰ ਜਵੰਦੇ ਨੂੰ ਸ਼ਰਧਾਂਜਲੀ ਭੇਟ ਕਰਨਗੇ।